ਜੇਕਰ ਤੁਸੀਂ ਹੈਲਮੇਟ ਵੀ ਪਾਇਆ ਹੋਇਆ ਹੈ ਤਾਂ ਤੁਹਾਡਾ ਤਾਂ ਵੀ ਚਲਾਨ ਕੱਟਿਆ ਜਾਵੇਗਾ, ਕਿਉਂਕਿ ਟ੍ਰੈਫਿਕ ਨਿਯਮ ਬਦਲ ਚੁੱਕੇ ਨੇ। ਜੇਕਰ ਤੁਸੀਂ ਮੋਟਰਸਾਈਕਲ ਜਾਂ ਸਕੂਟਰ ਚਲਾਉਂਦੇ ਸਮੇਂ ਹੈਲਮੇਟ ਪਾ ਕੇ ਖੁਦ ਨੂੰ ਸੁਰੱਖਿਅਤ ਮਹਿਸੂਸ ਕਰਦੇ ਹੋ, ਸੋਚਦੇ ਹੋ ਕਿ ਤੁਹਾਡਾ ਚਲਾਨ ਨਹੀਂ ਕੱਟਿਆ ਜਾਵੇਗਾ, ਤਾਂ ਅਜਿਹਾ ਜ਼ਰੂਰੀ ਨਹੀਂ। ਹੈਲਮੇਟ ਪਾਉਣ ਦੇ ਬਾਵਜੂਦ ਵੀ ਇੱਕ ਛੋਟੀ ਜਿਹੀ ਗਲਤੀ ਤੁਹਾਡਾ ਚਲਾਨ ਕਟਵਾ ਸਕਦੀ ਹੈ। ਇਹ ਗਲਤੀ ਇੰਨੀ ਆਮ ਹੈ ਕਿ ਜ਼ਿਆਦਾਤਰ ਲੋਕ ਇਸ ਨੂੰ ਅਣਜਾਣੇ ਦੇ ਵਿੱਚ ਵਾਰ-ਵਾਰ ਕਰ ਦਿੰਦੇ ਨੇ। ਕੀ ਹੈ ਉਹ ਗਲਤੀ ਜਿਸ ਦੇ ਨਾਲ ਕੱਟਿਆ ਜਾ ਸਕਦਾ ਹੈ ਚਲਾਨ? ਦਰਅਸਲ ਮੋਟਰ ਵਹੀਕਲ ਐਕਟ ਤਹਿਤ ਹੈਲਮੇਟ ਪਾਉਣ ਦੇ ਨਾਲ-ਨਾਲ ਉਸ ਦਾ ਸਟ੍ਰੈਪ ਠੀਕ ਢੰਗ ਦੇ ਨਾਲ ਬੰਨ੍ਹਣਾ ਵੀ ਜ਼ਰੂਰੀ ਹੈ। ਹਮੇਸ਼ਾ ਲੋਕ ਜਲਦਬਾਜ਼ੀ ਵਿੱਚ ਜਾਂ ਲਾਪਰਵਾਹੀ ਕਾਰਨ ਹੈਲਮੇਟ ਤਾਂ ਪਾ ਲੈਂਦੇ ਨੇ, ਪਰ ਸਟ੍ਰੈਪ ਨਹੀਂ ਬੰਨ੍ਹਦੇ, ਜਿਸ ਦੇ ਚਲਦਿਆਂ ਚਲਾਨ ਕੱਟਿਆ ਜਾ ਸਕਦਾ ਹੈ। ਟ੍ਰੈਫਿਕ ਪੁਲਿਸ ਅਤੇ ਸੜਕ ਤੇ ਲੱਗੇ ਸੀਸੀਟੀਵੀ ਕੈਮਰੇ ਇਸ ਗਲਤੀ ਨੂੰ ਫੜ ਸਕਦੇ ਨੇ। ਨਿਯਮ ਤੋੜਨ ਵਾਲਿਆਂ ਤੇ ਜੁਰਮਾਨਾ ਲਗਾਇਆ ਜਾਵੇਗਾ। ਦੱਸਿਆ ਜਾ ਰਿਹਾ ਹੈ ਕਿ ਜੇਕਰ ਤੁਸੀਂ ਹੈਲਮੇਟ ਪਾਇਆ ਹੋਇਆ ਪਰ ਸਟ੍ਰੈਪ ਨਹੀਂ ਬੰਨ੍ਹੀ ਤਾਂ ਇਹ ਮੋਟਰ ਵਹੀਕਲ ਐਕਟ ਦੀ ਧਾਰਾ ਇੱਕ ਸੌ ਚੁਰਾਨਵੇਂ ਡੀ ਤਹਿਤ ਉਲੰਘਣਾ ਮੰਨਿਆ ਜਾਵੇਗਾ। ਦੱਸ ਦਈਏ ਕਿ ਪਹਿਲੀ ਵਾਰ ਗਲਤੀ ਕਰਨ ਤੇ ਹਜ਼ਾਰ ਰੁਪਏ ਦਾ ਚਲਾਨ ਕੱਟਿਆ ਜਾਵੇਗਾ। ਜੇਕਰ ਦੁਬਾਰਾ ਇਹ ਗਲਤੀ ਦੁਹਰਾਈ ਤਾਂ ਫਿਰ ਤੋਂ ਹਜ਼ਾਰ ਰੁਪਏ ਦਾ ਜੁਰਮਾਨਾ ਭਰਨਾ ਹੋਵੇਗਾ। ਹੈਲਮੇਟ ਪਾਉਣ ਦਾ ਮੁੱਖ ਉਦੇਸ਼ ਸਿਰ ਅਤੇ ਚਿਹਰੇ ਦੀ ਸੁਰੱਖਿਆ ਕਰਨਾ, ਪਰ ਜੇਕਰ ਸਟ੍ਰੈਪ ਨਾ ਬੰਨ੍ਹਿਆ ਜਾਵੇ ਤਾਂ ਇਹ ਸੁਰੱਖਿਆ ਅਧੂਰੀ ਰਹਿ ਜਾਂਦੀ ਹੈ। ਦੁਰਘਟਨਾ ਦੀ ਸਥਿਤੀ ਵਿੱਚ ਹੈਲਮੇਟ ਸਿਰ ਤੋਂ ਡਿੱਗ ਸਕਦਾ ਹੈ, ਜਿਸ ਨਾਲ ਸਿਰ ਤੇ ਗੰਭੀਰ ਸੱਟ ਲੱਗਣ ਦਾ ਵੀ ਖਤਰਾ ਵੱਧ ਜਾਂਦਾ ਹੈ। ਬਿਨਾਂ ਸਟ੍ਰੈਪ ਬੰਨੇ ਹੈਲਮੇਟ ਪਾਉਣਾ ਸਿਰਫ ਦਿਖਾਵਾ ਹੁੰਦਾ ਹੈ, ਇਹ ਅਸਲ ਸੁਰੱਖਿਆ ਪ੍ਰਦਾਨ ਨਹੀਂ ਕਰਦਾ। ਜੇਕਰ ਹੁਣ ਤੁਸੀਂ ਹੈਲਮੇਟ ਪਾਇਆ ਹੈ ਪਰ ਸਟ੍ਰੈਪ ਨਹੀਂ ਬੰਨੀ ਤਾਂ ਤੁਹਾਡਾ ਚਲਾਨ ਹੋਵੇਗਾ। ਸੋ ਇਸ ਖਬਰ ਨੂੰ ਧਿਆਨ ਦੇ ਨਾਲ ਸੁਣੋ, ਨਹੀਂ ਤਾਂ ਤੁਹਾਡਾ ਵੱਡਾ ਨੁਕਸਾਨ ਜਿਹੜਾ ਹੋ ਸਕਦਾ ਹੈ ਤੇ ਇਹ ਜਾਣਕਾਰੀ ਆਪਣੇ ਆਸ-ਪਾਸ ਸੰਬੰਧੀਆਂ ਨੂੰ ਵੀ ਜ਼ਰੂਰ ਸਾਂਝੀ ਕਰੋ। ਹਮੇਸ਼ਾ ਲੋਕ ਜਲਦਬਾਜ਼ੀ ਵਿੱਚ ਜਾਂ ਲਾਪਰਵਾਹੀ ਕਾਰਨ ਹੈਲਮੇਟ ਤਾਂ ਪਾ ਲੈਂਦੇ ਨੇ, ਪਰ ਸਟ੍ਰੈਪ ਨਹੀਂ ਬੰਨ੍ਹਦੇ, ਜਿਸ ਦੇ ਚਲਦਿਆਂ ਚਲਾਨ ਕੱਟਿਆ ਜਾ ਸਕਦਾ ਹੈ। ਟ੍ਰੈਫਿਕ ਪੁਲਿਸ ਅਤੇ ਸੜਕ ਤੇ ਲੱਗੇ ਸੀਸੀਟੀਵੀ ਕੈਮਰੇ ਇਸ ਗਲਤੀ ਨੂੰ ਫੜ ਸਕਦੇ ਨੇ। ਨਿਯਮ ਤੋੜਨ ਵਾਲਿਆਂ ਤੇ ਜੁਰਮਾਨਾ ਲਗਾਇਆ ਜਾਵੇਗਾ। ਦੱਸਿਆ ਜਾ ਰਿਹਾ ਹੈ ਕਿ ਜੇਕਰ ਤੁਸੀਂ ਹੈਲਮੇਟ ਪਾਇਆ ਹੋਇਆ ਪਰ ਸਟ੍ਰੈਪ ਨਹੀਂ ਬੰਨੀ ਤਾਂ ਇਹ ਮੋਟਰ ਵਹੀਕਲ ਐਕਟ ਦੀ ਧਾਰਾ ਇੱਕ ਸੌ ਚੁਰਾਨਵੇਂ ਡੀ ਤਹਿਤ ਉਲੰਘਣਾ ਮੰਨਿਆ ਜਾਵੇਗਾ। ਦੱਸ ਦਈਏ ਕਿ ਪਹਿਲੀ ਵਾਰ ਗਲਤੀ ਕਰਨ ਤੇ ਹਜ਼ਾਰ ਰੁਪਏ ਦਾ ਚਲਾਨ ਕੱਟਿਆ ਜਾਵੇਗਾ। ਜੇਕਰ ਦੁਬਾਰਾ ਇਹ ਗਲਤੀ ਦੁਹਰਾਈ ਤਾਂ ਫਿਰ ਤੋਂ ਹਜ਼ਾਰ ਰੁਪਏ ਦਾ ਜੁਰਮਾਨਾ ਭਰਨਾ ਹੋਵੇਗਾ। ਹੈਲਮੇਟ ਪਾਉਣ ਦਾ ਮੁੱਖ ਉਦੇਸ਼ ਸਿਰ ਅਤੇ ਚਿਹਰੇ ਦੀ ਸੁਰੱਖਿਆ ਕਰਨਾ, ਪਰ ਜੇਕਰ ਸਟ੍ਰੈਪ ਨਾ ਬੰਨ੍ਹਿਆ ਜਾਵੇ ਤਾਂ ਇਹ ਸੁਰੱਖਿਆ ਅਧੂਰੀ ਰਹਿ ਜਾਂਦੀ ਹੈ। ਦੁਰਘਟਨਾ ਦੀ ਸਥਿਤੀ ਵਿੱਚ ਹੈਲਮੇਟ ਸਿਰ ਤੋਂ ਡਿੱਗ ਸਕਦਾ ਹੈ, ਜਿਸ ਨਾਲ ਸਿਰ ਤੇ ਗੰਭੀਰ ਸੱਟ ਲੱਗਣ ਦਾ ਵੀ ਖਤਰਾ ਵੱਧ ਜਾਂਦਾ ਹੈ। ਬਿਨਾਂ ਸਟ੍ਰੈਪ ਬੰਨੇ ਹੈਲਮੇਟ ਪਾਉਣਾ ਸਿਰਫ ਦਿਖਾਵਾ ਹੁੰਦਾ ਹੈ, ਇਹ ਅਸਲ ਸੁਰੱਖਿਆ ਪ੍ਰਦਾਨ ਨਹੀਂ ਕਰਦਾ। ਜੇਕਰ ਹੁਣ ਤੁਸੀਂ ਹੈਲਮਟ ਪਾਇਆ ਹੈ ਪਰ ਸਟ੍ਰੈਪ ਨਹੀਂ ਬੰਨੀ ਤਾਂ ਤੁਹਾਡਾ ਚਲਾਨ ਹੋਵੇਗਾ। ਸੋ ਇਸ ਖਬਰ ਨੂੰ ਧਿਆਨ ਦੇ ਨਾਲ ਸੁਣੋ, ਨਹੀਂ ਤਾਂ ਤੁਹਾਡਾ ਵੱਡਾ ਨੁਕਸਾਨ ਜਿਹੜਾ ਹੋ ਸਕਦਾ ਹੈ ਤੇ ਇਹ ਜਾਣਕਾਰੀ ਆਪਣੇ ਆਸ-ਪਾਸ ਸੰਬੰਧੀਆਂ ਨੂੰ ਵੀ ਜ਼ਰੂਰ ਸਾਂਝੀ ਕਰੋ।